ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟ ਕਰੋੜ ਖੁਰਦ ਔਰ ਕੋਟਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਕੋਟਲੇ ਪਿੰਡ ਦੇ ਵਿੱਚ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਮੈਂਹ ਨੀਲੀ ਰਾਵੀ ਨਸਲ ਦੀ ਤੁਹਾਨੂੰ ਵਿਖਾਉਣੀ ਆ, ਚੰਗੇ ਦੁੱਧ ਦੇ ਰਿਕਾਰਡ ਵਾਲੀ, ਚੰਗੇ ਪੱਖ ਵਾਲੀ ਮੈਂਹ ਦਿਖਾਉਣੀ ਆ, ਤਸੱਲੀ ਬਖਸ਼ ਮੈਂਹ ਵਿਖਾਉਣੀ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਲੈ ਕੇ ਦਿੰਨਾ ਤੁਹਾਨੂੰ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਬਾਈ।
ਠੀਕ ਹੈ, ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਬਾਈ।
ਨਾਂ ਸੰਦੀਪ ਸਿੰਘ ਜੀ।
ਠੀਕ ਹੈ, ਸਨ ਆਫ ਵੀਰੇ?
ਵਰਿਆਮ ਸਿੰਘ ਜੀ।
ਵਰਿਆਮ ਸਿੰਘ। ਵੱਡੇ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂ ਰਹੀ ਹੈ ਵੀਰੇ?
ਹਾਂਜੀ, ਤੀਜਾ ਜੀ ਐਤਕੀ ਦਾ।
ਤੀਜਾ ਸੂਆ, ਘਰੇ ਹੀ ਕੱਟੀ ਸਾਂਭੀ ਇਹ ਪਲ?
ਹਾਂਜੀ ਹਾਂਜੀ ਹਾਂਜੀ, ਘਰੇ ਜੀ।
ਠੀਕ ਹੈ ਵੀਰੇ, ਕਿੰਨਾ ਕੁ ਦੁੱਧ ਦੇਗੀ ਵੀਰੇ ਮਗਰਲੇ ਸੂਏ ਦੇ ਵਿੱਚ?
16 ਦੇ ਗਈ ਜੀ, ਹੱਥੀਂ ਚੋਇਆ।
ਹੱਥੀਂ ਚੋਇਆ 16 ਕਿਲੋ ਹੈ।
16 ਕਿਲੋ, ਹਾਂਜੀ ਹਾਂਜੀ।
ਠੀਕ ਆ ਬਾਈ। ਹੁਣ ਵੀਰੇ ਕਿਹੜੇ ਸੀਮਨ ਤੋਂ ਇਹ ਗੱਭਣ ਕਰਾਤੀ ਬਾਈ?
ਹੁਣ ਡਾਇਮੰਡ ਤੋਂ ਹੈ ਜੀ।
ਡਾਇਮੰਡ ਤੋਂ ਆ।
ਹਾਂਜੀ, ਹਫ਼ਤਾ ਤੱਕ ਲਊ ਜੀ।
ਦਿਨ ਇਹਦੇ ਕਿੰਨੇ ਪਏ ਆ ਵੀਰੇ ਹਜੇ? ਹਫਤਾ ਲੈ ਜੂਗੀ ਹਜੇ।
ਹਾਂਜੀ,
ਤੇ ਵੱਡੇ ਬਾਈ, ਚਵਾਈ ਚਵਾਈ ਕਿਵੇਂ ਰਹੀ ਜਾਂਦੀ?
ਚਵਾਈ ਬਹੁਤ ਵਧੀਆ ਜੀ, ਇਹ ਤਾਂ ਧਾਰ ਬਹੁਤ ਪੋਲੀ ਆ।
ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭੇ ਵਾਲੀ ਤਾਂ ਨਹੀਂ?
ਨਹੀਂ ਜੀ, ਲਾਂਭੇ ਵਾਲੀ ਨਹੀਂ।
ਠੀਕ ਆ ਵੱਡੇ ਬਾਈ।
ਹਾਂਜੀ ਹਾਂਜੀ, ਜਾਣੀ ਕਿ ਚੋਂਦੀ ਸਾਡੇ ਬੁੜੀ ਆ।
ਤੇ ਹਾਂ ਠੀਕ, ਕਿਵੇਂ ਬਾਈ?
ਹਾਂਜੀ, ਚੋਂਦੀ ਸਾਡੇ ਬੁੜੀ ਆ।
ਠੀਕ ਆ ਵੀਰੇ, ਆਪਾਂ ਚੋਂਦੀ ਬੁੜੀ ਆ ਘਰੇ ਹੈ, ਮਤਲਬ ਵੈਸੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ?
ਬੁੜੀ, ਹਾਂ, ਬੁੜੀਆਂ ਨੇ ਚੋਈ ਆ। ਹਾਂ, ਨਾ ਨਾ, ਕੋਈ ਚੱਕਰ ਨਹੀਂਗਾ, ਜਿਹੜਾ ਚੋਣ ਲੱਗ ਗਿਆ ਉਹ ਚੋ ਲਵੇ।
ਠੀਕ ਹੈ ਬਾਈ, ਠੀਕ ਆ, ਠੀਕ ਹੈ ਬਾਈ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਈ 140।
140 ਮਾਣ ਤਾਣ ਹੋ ਜੂ ਵੀਰੇ ਇਹਦਾ ਵਿੱਚੋਂ?
ਮਾਨ ਤਾਂ ਜੀ, ਵੈਸੇ ਤਾਂ ਸਾਡਾ ਰੇਟ ਫਿਕਸ ਹੀ ਆ, ਪਰ ਕੋਈ ਹਾਂਜੀ ਹਾਂਜੀ ਹਾਂਜੀ, ਆਏ ਵਾਸਤੇ ਕੋਈ ਹੋ ਹੀ ਜਾਂਦਾ, ਅੜੇ ਤਾਂ ਰਹੀਦਾ ਨਹੀਂ।
ਠੀਕ ਆ, ਪਰ ਫਿਰ ਵੀ ਆਏ ਗਿਆ ਤਾਂ ਚਲ ਹਾਂ ਕੋਈ ਹਾਂ ਸੌ ਪਾ ਕੇ ਸੌਦਾ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਕੱਢੀ ਬਾਹਰੋਂ ਵੀਰੇ, ਤੋਰੀ ਬਾਈ, ਖੋਲੀ ਮਾੜਾ ਜਿਹਾ। ਲੈ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ, ਘਰੇ ਇਹਦੇ ਬੱਚੇ ਖੜੇ ਹੋਏ ਆ, ਕਰਮਾਂ ਦੀ ਨਹੀਂ ਗੱਲ ਹੈਗੀ ਕੋਈ, ਘਟੇ ਕੱਟੀ ਤਿਆਰ ਹੋਈ ਹੋਈ ਆ, ਘਰੇ ਹੀ ਪਲੀ ਸੰਭੀ ਆ। ਤੀਜਾ ਸੂਆ ਪ੍ਰੋਪਰ ਸੂ ਰਹੀ ਆ। 16 ਕਿਲੋ ਦੁੱਧ ਬਾਈ ਹੁਣੀ ਆਫ ਕੈਮਰੇ ਤੇ ਵੀ ਦੱਸਦੇ ਸੀ ਵੀ ਅਸੀਂ ਟੌਰਾਂ ਨਾਲ ਇਹਦੇ ਥੱਲੋਂ ਚੋਂਦੇ ਰਹੇ ਆ ਮਗਰਲੇ ਸੂਏ ਦੇ ਵਿੱਚ। ਕਰਮਾਂ ਵਾਲੇ ਦੇ ਲੇਵੇ ਭਾਂਡੇ ਵੱਲੋਂ ਮੈਂਹ ਬੜੀ ਜ਼ਬਰਦਸਤ ਤਿਆਰ ਹੋਊਗੀ, ਕਿਉਂਕਿ ਹਜੇ ਕੱਚੀ ਆ, ਗਾੜੀ ਭਰੀ ਆ, ਪਛਾੜੀ ਮੈਂਹ ਨੇ ਭਰਨੀ ਆ ਕਰਮਾਂ ਵਾਲੀ ਨੇ। ਲੇਵੇ ਦਾ ਸਪੇਸ ਬਹੁਤ ਚੰਗਾ ਵਾ, ਵਲ ਢਿੱਲਾ ਮੈਂਹ ਦੇ ਲੇਵੇ ਦੇ ਵਿੱਚ ਗਵਾਹੀ ਭਰਦੀਆਂ ਵਾ ਵੀ ਮੈਂਹ ਕੋਈ ਤਿਆਰ ਹੋ ਕੇ ਟਿਕਾਣੇ ਦੀ ਬਰੀਕੀ ਤਿਆਰ ਕਰਕੇ ਸੂਗੀ ਕਰਮਾਂ ਵਾਲੀ। ਹੱਡਾਂ ਪੈਰਾਂ ਦੀ ਮੈਂਹ ਖੁੱਲੀ ਡੁੱਲੀ ਆ, ਥਣਾਂ ਦੇ ਵਿੱਚ ਗੈਪ, ਆਪਸੀ ਦੂਰੀ ਬਹੁਤ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਮਗਰਲੇ ਪਾਸੇ ਤੋਂ ਲੇਵਾ ਬਹੁਤ ਹਜੇ ਢਿੱਲਾ ਪਿਆ ਹੋਇਆ ਇਹਦਾ। 1,40,000 ਰੁਪਈਆ ਇਹਦੀ ਕੀਮਤ ਤੈਅ ਕੀਤੀ ਹੈ, ਜਿਹਦੇ ਵਿੱਚੋਂ ਹੁਣ ਬਣਦਾ ਤਣਦਾ ਮਾਣ ਤਾਣ ਹੋਣਾ, ਮਾਣ ਹੋਣਾ ਵਾ, ਤਾਣ ਨਹੀਂ ਹੋਣਾ। ਮਾਣ ਤੇ ਤਾਣ ਦੇ ਵਿੱਚ ਬਹੁਤ ਫਰਕ ਹੁੰਦਾ ਵਾ। ਮਾਣ ਦੇ ਵਿੱਚ ਹੁੰਦਾ ਵੀ ਆਏ ਗਏ ਦੀ ਇੱਜ਼ਤ ਰੱਖਣਾ, ਤਾਣ ਦੇ ਵਿੱਚ ਹੁੰਦਾ ਵੀ ਪੈਸਿਆਂ ਦੇ ਵਿੱਚੋਂ ਵਾਹਵਾ ਕਟੌਤੀ ਕਰਨਾ, ਪਰ ਇਹਦੇ ਵਿੱਚ ਤੁਹਾਡਾ ਤਾਣ ਨਹੀਂ ਹੋਣਾ, ਮਾਣ ਹੋਣਾ ਵਾ ਮਿੱਤਰੋ। ਮੈਂਹ ਪੂਰੀ ਚੰਗੀ ਆ, ਟਿਕਾਣਾ ਮੈਂਹ ਦਾ ਬਹੁਤ ਚੰਗਾ ਵਾ, ਡਾਇਮੰਡ ਦੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਆ। ਗੱਲਬਾਤ ਲਈ ਨੰਬਰ ਲੈ ਲੈਣੇ ਵੀਰੇ, ਨੰਬਰ ਦਈ ਕਿਰਾਂ ਦੀ ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
81461 ਜੀ 96143। 81461 96143।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਕੋਟਲਾ, ਜ਼ਿਲ੍ਹਾ ਲੱਗਦਾ ਵਾ ਇਸ ਪਿੰਡ ਨੂੰ ਫਿਰੋਜ਼ਪੁਰ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਵੱਡੇ ਹਾਈਵੇ ਦੇ ਬਿਲਕੁਲ। ਤਾਂ ਕਿਹੜੀ ਆ ਪੈਲਸ, ਕਿਹੜੀ ਆ ਗਈ ਉਹ ਬਾਈ, ਉਹ ਜਿਹੜਾ ਰੋਡ ਦੇ ਉੱਤੇ ਆ ਸਰਤਾਜ ਹਵੇਲੀ ਦੇ ਬਿਲਕੁਲ ਸਾਹਮਣੇ ਜਿਹੜਾ ਬਾਈ ਹੁਣਾਂ ਦੇ ਕੱਟ ਮੁੜਦਾ ਵਾ ਮਿੱਤਰੋ।
ਸਰਤਾਜ ਹਵੇਲੀ ਜੀ,
ਇਹ ਟੂਲ ਪਲਾਜ਼ੇ ਤੋਂ ਵੀ ਬਚਾਉਂਦਾ ਵਾ ਪਿੰਡ।
ਰੋਡ ਤੇ ਹੀ ਆ।
ਧੰਨਵਾਦ, ਸ਼ੁਕਰੀਆ।